ਆਪਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ punjab ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ Chandigarh ਦੇ ਵਿੱਚ ਇੱਕ ਤਰੀਕ ਤੋਂ ਆਏ ਆ। ਜਣੀ ਭਰਾਵੋ, ਇਹ Chandigarh ਦੇ ਵਿੱਚ ਲੱਗਿਆ ਮੋਰਚਾ ਜਿਹੜਾ, ਇਹ ਮੋਰਚਾ ਆ ਜਿਹੜੇ ਤੁਸੀਂ ਲੋਕ ਹੋ, ਜਿਹੜੇ ਚੜ੍ਹਦੇ ਸੂਰਜ ਸੰਘਰਸ਼ ਦੇ ਮੈਦਾਨ ਦੇ ਵਿੱਚ ਜਣੀ ਆਪਣੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਮੈਦਾਨ ਦੇ ਵਿੱਚ ਨਿੱਤਰਦੇ ਹੋ। ਜਦੋਂ ਆਪਾਂ ਇਹ ਮੰਗ ਚੱਕੀ ਆ ਕਿ ਸਰਕਾਰ ਕਿਸਾਨਾਂ ਮਜ਼ਦੂਰਾਂ ਦੇ ਪੱਖ ਦੀ ਖੇਤੀ ਨੀਤੀ ਬਣਾਵੇ, ਵਾਤਾਵਰਨ ਪੱਖੀ ਖੇਤੀ ਨੀਤੀ ਬਣਾਵੇ, ਇਹਦੇ ਲਈ ਭਰਾਵੋ ਆਪਾਂ ਪਹਿਲਾਂ ਵੀ ਪ੍ਰੋਗਰਾਮ ਕੀਤੇ ਨੇ। ਹੁਣ ਆਪਾਂ ਬਕਾਇਦਾ ਐਲਾਨ ਕੀਤਾ ਸੀ ਕਿ ਪੂਰੇ punjab ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਪੰਜ ਦਿਨਾਂ ਦੇ ਮੋਰਚੇ ਲਾ ਕੇ ਪ੍ਰਚਾਰ ਕਰਾਂਗੇ। ਉਹਦੇ ਨਾਲ ਆਪਾਂ ਬਕਾਇਦਾ ਆਪਣੇ ਅਖਬਾਰਾਂ 'ਚ, ਆਪਣੇ ਚੈਨਲਾਂ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇਹ ਬੋਲਦੇ ਰਿਹਾ, ਕਹਿੰਦੇ ਰਿਹਾ ਕਿ ਜਿਹੜਾ ਇਹ ਖੇਤੀ ਨੀਤੀ ਮੋਰਚਾ, ਇਹ ਮੋਰਚਾ ਪੰਜ ਦਿਨਾਂ ਦਾ, ਸੱਤ ਦਿਨਾਂ ਦਾ, ਦਸ ਦਿਨਾਂ ਦਾ ਐ ਨਹੀਂ ਹੈ। ਇਹ ਮੋਰਚਾ ਸ਼ੁਰੂ ਹੋ ਗਿਆ, ਇਹ ਮੋਰਚਾ ਪੜਾਵਾਂ 'ਚ ਚੱਲੂਗਾ। ਇਸ ਕਰਕੇ ਭਰਾਵੋ, ਆ Chandigarh ਦੇ ਵਿੱਚ ਜਦੋਂ ਤੁਸੀਂ ਆਏ ਹੋ, ਜਣੀ ਤੁਹਾਨੂੰ ਸਲਾਮ ਕਰਦੇ ਆ ਭਰਾਵੋ, ਤੁਹਾਨੂੰ ਸਲਾਮ ਕਰਦੇ ਆ, ਕਿਉਂਕਿ ਦੋ ਹਜ਼ਾਰ ਨੌ ਚ ਆਏ ਸੀਗੇ ਪਹਿਲਾਂ, ਉਸ ਤੋਂ ਬਾਅਦ ਇਹਨਾਂ ਨੇ Chandigarh ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦਿੱਤਾ। ਮਟਕਾ ਚੌਂਕ ਨਹੀਂ, ਝਟਕਾ ਚੌਂਕ ਕਹਿੰਦੇ ਰਹੇ ਨੇ। ਕੋਈ ਜਥੇਬੰਦੀ ਆ ਜਾਵੇ, ਆਉਣ ਨਹੀਂ ਸੀ ਦਿੰਦੇ। ਜਦੋਂ ਤੁਸੀਂ ਗੱਲ ਕੀਤੀ ਆ, ਤੁਹਾਡੇ ਆਗੂਆਂ ਨੇ ਗੱਲ ਕੀਤੀ ਆ ਕਿ ਪਹਿਲਾਂ ਸਾਡਾ ਹੱਕ ਬਣਦਾ ਕਿ Chandigarh ਸਾਡੀ ਰਾਜਧਾਨੀ ਆ, ਇਸ ਦੇ ਵਿੱਚ ਇੱਥੋਂ ਸਾਡੇ ਪੱਚੀ ਪਿੰਡ punjab ਦੇ ਉਜਾੜੇ ਗਏ ਨੇ। ਜਦੋਂ ਕਿਸਾਨ ਦਿੱਲੀ ਜਾਂਦੇ ਨੇ ਤਾਂ ਇੱਥੋਂ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਕਿਸਾਨਾਂ ਦਾ ਹੱਕ ਬਣਦਾ, ਇਹ ਜਮਹੂਰੀ ਹੱਕ ਆ, ਇਹ ਸਾਡੇ ਜਮਹੂਰੀ ਹੱਕ ਦਾ ਦੱਸੋ। ਸੰਗਰੂਰ ਮੀਟਿੰਗ ਚੱਲੀ ਪ੍ਰਸ਼ਾਸਨ ਦੇ ਨਾਲ, ਉੱਥੇ ਤਾਂ ਜੀ ਯੂਟੀ ਦਾ ਮਸਲਾ। ਇਸ ਕਰਕੇ ਭਰਾਵੋ, ਜਣੀ ਇਹ ਤੁਹਾਡੀ ਤਾਕਤ ਆ, ਇਹ ਤੁਹਾਡੀ ਪਹਿਲੀ ਜਿੱਤ ਜਿਹੜਾ ਤੁਸੀਂ ਚੌਂਤੀ ਦੇ ਦੁਸਹਿਰਾ ਗਰਾਊਂਡ ਦੇ ਵਿੱਚ ਬੈਠੇ ਹੋ, ਮਟਕਾ ਚੌਂਕ ਦੇ ਵਿੱਚ ਮਾਰਚ ਕਰਕੇ ਆਏ ਹੋ।
ਇਸ ਕਰਕੇ ਜਦੋਂ ਆਪਾਂ ਖੇਤੀ ਨੀਤੀ ਦੀ ਗੱਲ ਕਰਦੇ ਆ ਭਰਾਵੋ, ਇਹ ਉਹ ਖੇਤੀ ਨੀਤੀ ਆ ਜਿਹਨੇ ਕੁੱਲ ਲੋਕਾਂ ਦੀ ਮੁਕਤੀ ਕਰਨੀ ਆ। ਇੱਥੇ ਗੱਲਾਂ ਚੱਲਦੀਆਂ ਨੇ ਕਿ ਫਲਾਣੀ ਸਰਕਾਰ ਬਣਾ ਲਿਓ, ਫਲਾਣੀ ਸਰਕਾਰ ਹੋ ਗਈ, ਬਹੁਤ ਸਰਕਾਰਾਂ ਦੇਖੀਆਂ ਨੇ। ਅਸੀਂ ਦਾਅਵੇ ਨਾਲ ਇਹ ਗੱਲ ਕਹਿੰਦੇ ਆ ਕਿ ਜਿਹੜੀ ਨੀਤੀ ਅਸੀਂ ਕਹਿੰਦੇ ਆ, ਆਹ ਖੇਤੀ ਨੀਤੀ ਦਾ ਖਾੜਾ ਅਸੀਂ ਸਰਕਾਰ ਨੂੰ ਦਿੱਤਾ। ਜੇ ਨੀਤੀਆਂ ਬਣ ਜਾਣ, ਇਹ ਗੱਲਾਂ ਚੱਲ ਪੈਣ, ਫੇਰ ਭਰਾਵੋ ਇੱਥੇ ਖੁਦਕੁਸ਼ੀਆਂ ਨਹੀਂ ਹੋਣਗੀਆਂ, ਇੱਥੇ ਖੁਸ਼ਹਾਲੀ ਹੋਊਗੀ। ਇੱਥੇ ਜਿਹੜੇ ਮੁਲਾਜ਼ਮ ਨੇ ਉਹ ਵੀ ਖੁਸ਼ਹਾਲ ਹੋਣਗੇ, ਦੁਕਾਨਦਾਰ ਵੀ ਖੁਸ਼ਹਾਲ ਹੋਣਗੇ। ਇਸ ਕਰਕੇ ਇਹ ਖੇਤੀ ਨੀਤੀ ਦਾ ਖਾੜਾ ਆਪਾਂ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਜਦੋਂ ਇਹਨਾਂ ਦੀ ਸਰਕਾਰ ਬਣੀ ਆ ਉਦੋਂ ਵੀ ਦਿੱਤਾ। ਇਸ ਕਰਕੇ ਅਸੀਂ ਇਹ ਗੱਲ ਕਿਵੇਂ ਕਹਿੰਦੇ ਆ ਕਿ ਬਾਈ ਜਿਹੜੀ ਆ ਖੇਤੀ ਨੀਤੀ ਆ, ਜਿਹੜੇ ਇਹ ਅੱਠ ਮੁੱਦੇ ਨੇ, ਜੇ ਲਾਗੂ ਹੋ ਜਾਂਦੀ ਆ, ਫੇਰ ਅਸੀਂ ਕਿਵੇਂ ਕਹਿੰਦੇ ਆ ਕਿ ਲੋਕਾਂ ਦੇ ਜਿਹੜੇ ਘਰਾਂ 'ਚ ਖੁਸ਼ਹਾਲੀ ਹੋਊਗੀ। ਇਹ ਗੱਲਾਂ ਭਰਾਵੋ ਕੱਲ ਮੁੱਖ ਮੰਤਰੀ ਸਾਹਿਬ ਨਾਲ ਚੱਲੀਆਂ ਨੇ। ਤੁਹਾਡੇ ਸੰਘਰਸ਼ ਦੀ ਦਾਬ ਕਰਕੇ, ਤੁਹਾਡੇ ਪ੍ਰੈਸ਼ਰ ਕਰਕੇ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਮੀਟਿੰਗ 'ਚ ਆਏ ਨੇ। ਚਾਰ ਮੰਤਰੀ ਬੈਠੇ ਨੇ ਮੀਟਿੰਗ ਦੇ ਵਿੱਚ, ਕੱਲੀ ਕੱਲੀ ਗੱਲ ਚੱਲੀ ਆ। ਇਸ ਕਰਕੇ ਭਰਾਵੋ ਇਹ ਖੇਤੀ ਨੀਤੀ ਆ ਜਿਹੜੀ ਆ ਲੋਕਾਂ ਦੇ ਪੱਖ ਦੀ ਖੇਤੀ ਨੀਤੀ। ਆਪਾਂ ਇਹਨਾਂ ਬੇਈਮਾਨਾਂ ਨੂੰ ਕਿਹਾ ਕਿ ਤੁਸੀਂ ਜਣੀ ਆਪਣਾ ਸੈਸ਼ਨ ਸੱਦ ਕੇ ਜਦੋਂ ਇਹ ਕਹਿੰਦੇ ਹੋ ਕਿ ਅਸੀਂ ਲੋਕਾਂ ਦੇ ਪੱਖ ਦੇ ਕਾਨੂੰਨ, ਲੋਕਾਂ ਦੀਆਂ ਗੱਲਾਂ ਸੈਸ਼ਨ 'ਚ ਕਰਦੇ ਆ, ਆਪਾਂ ਕਿਹਾ ਉਹ ਜਿਹੜੇ ਪੰਜ ਦਿਨਾਂ ਦੇ ਡੀਸੀ ਦਫ਼ਤਰਾਂ ਦੇ ਅੱਗੇ ਲੱਗਣ ਵਾਲੇ ਮੋਰਚੇ ਸੀਗੇ, ਉਹਨਾਂ ਨੂੰ ਇੱਥੇ ਲੈ ਕੇ ਆਏ ਆ। ਅੱਜ ਭਰਾਵੋ ਬਹੁਤ ਵੱਡੀ ਪ੍ਰਾਪਤੀ ਆ ਜਿਹੜੀ ਉਹ ਤੁਸੀਂ ਕੀਤੀ ਆ। ਇੱਥੋਂ ਜਦੋਂ ਪੱਤਰਕਾਰਾਂ ਨਾਲ ਗੱਲਾਂ ਕੀਤੀਆਂ ਨੇ, ਪੱਤਰਕਾਰ ਭਰਾਵਾਂ ਨੇ ਵੀ ਕਿਹਾ ਕਿ ਪ੍ਰਧਾਨ ਜੀ ਆ ਬਹੁਤ ਵੱਡੀ ਪ੍ਰਾਪਤੀ ਆ, ਇੱਥੇ ਕਿਸੇ ਨੂੰ ਨਹੀਂ ਆਉਣ ਦਿੱਤਾ। ਬਹੁਤ ਜਥੇਬੰਦੀਆਂ ਦੇ ਫੋਨ ਆਏ ਨੇ, ਪ੍ਰਧਾਨ ਜੀ ਬਹੁਤ ਵੱਡੀ ਜਿੱਤ ਆ ਜਿਹੜਾ Chandigarh ਦੇ ਵਿੱਚ ਮੋਰਚਾ ਲਾ ਲਿਆ। ਇਸ ਕਰਕੇ ਜਦੋਂ ਆ ਤੁਹਾਡੀ ਜਿੱਤ ਆ ਭਰਾਵੋ, ਇਹਦੇ ਨਾਲ ਜਿਹੜੀ ਜਦੋਂ ਅਸੀਂ ਗੱਲ ਕਰਦੇ ਆ ਕਿ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖ ਦੀ ਨੀਤੀ, ਇਹਨਾਂ ਬੇਈਮਾਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਕਾਨੂੰਨ ਬਣਾਉਂਦੇ ਹੋ, ਇੱਥੇ ਵਿਧਾਨ ਸਭਾ 'ਚ ਲੋਕਾਂ ਦੀਆਂ ਗੱਲਾਂ ਕਰਨ ਦੀ ਗੱਲ ਕਰਦੇ ਹੋ, ਆਹ ਸਾਡੀ ਖੇਤੀ ਨੀਤੀ ਪਹਿਲੀ ਗੱਲ ਇਹ ਕਹਿੰਦੀ ਆ ਕਿ ਜਿਹੜੇ ਕਾਨੂੰਨਾਂ ਬਣਾਉਣ ਦੀ ਤੁਸੀਂ ਗੱਲ ਕਰਦੇ ਹੋ, ਇਹ ਕਾਨੂੰਨ ਬਣਿਆ ਹੋਇਆ ਕਿ ਸਾਢੇ ਸਤਾਰਾਂ ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਇਸ ਕਰਕੇ ਉਹ ਗਿਣਾਏ ਨੇ ਆਪਾਂ ਨੇ ਕਿ ਬਾਦਲਾਂ ਕੋਲੇ ਕਿੰਨੀ ਆ, ਹੋਰਾਂ ਕੋਲੇ ਕਿੰਨੀ ਆ। ਮੁੱਖ ਮੰਤਰੀ ਸਾਹਿਬ, ਆਹ ਕਾਨੂੰਨ ਕਿਉਂ ਨਹੀਂ ਲਾਗੂ ਹੁੰਦਾ, ਇਹਦੇ ਬਾਰੇ ਦੱਸੋ। ਜਾਣੀ ਇਹ ਗੱਲ ਚੱਲੀ ਆ ਜਦੋਂ ਕਹਿੰਦਾ ਜੀ ਬਹੁਤ ਵੱਡੀ ਗੱਲ ਆ ਪ੍ਰਧਾਨ ਜੀ, ਤੁਸੀਂ ਨਾਲ ਲੱਗੋ, ਸਾਡੀ ਸਰਕਾਰ ਰਹੇ ਨਾ ਰਹੇ ਆਪਾਂ ਚਲਾ ਲਾਂਗੇ ਗੱਲ। ਜਾਣੀ ਇਹ ਤੇ ਠੋਸ ਗੱਲ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਮੂੰਹ ਨਹੀਂ ਖੋਲਿਆ। ਇਹ ਕਿਹਾ ਜ਼ਰੂਰ ਆ, ਆਪਾਂ ਨੂੰ ਵੀ ਪਤਾ ਵੱਡੀ ਗੱਲ ਆ। ਜਦੋਂ ਖੇਤੀ ਨੀਤੀ ਦੀ ਗੱਲ ਕਰਦੇ ਆ ਕਿ ਸਾਡੇ ਸਿਰਾਂ ਤੇ ਕਰਜ਼ੇ ਕਿਉਂ ਚੜ੍ਹਦੇ ਨੇ, ਸਾਡੇ ਘਰਾਂ ਦੇ ਵਿੱਚ ਖੁਦਕੁਸ਼ੀਆਂ ਕਿਉਂ ਨੇ, ਅਸੀਂ ਕਿਹਾ ਕਿ ਸਾਡੇ ਕੋਲੇ ਜ਼ਮੀਨਾਂ ਦੀ ਟੋਟ ਆ, ਕਿਸਾਨਾਂ ਕੋਲੇ ਪੂਰੀ ਜ਼ਮੀਨ ਨਹੀਂ ਹੈ, ਇਸ ਕਰਕੇ ਪਹਿਲਾਂ ਜ਼ਮੀਨਾਂ ਦੀ ਵੰਡ ਆ ਜਿਹੜੀ ਉਹ ਕਰੋ। ਇੱਥੇ ਸਾਰੀ ਜ਼ਮੀਨ ਦੇ ਅੰਕੜੇ ਨੇ ਜਿਹੜੇ, ਪੂਰੇ ਭਾਰਤ ਦੀ ਜ਼ਮੀਨ ਕਿੰਨੀ ਆ ਉਹਦੇ ਅੰਕੜੇ ਵੀ ਪਿੰਡਾਂ ਦੇ ਵਿੱਚ ਦੱਸੇ ਨੇ। ਇਸ ਕਰਕੇ ਪੰਜਾਬ ਦੇ ਵਿੱਚ ਕਿੰਨੀ ਜ਼ਮੀਨ ਆ, ਸੋਲਾਂ ਲੱਖ ਛਿਆਹਠ ਹਜ਼ਾਰ ਇੱਕ ਸੌ ਛਿਹੱਤਰ ਏਕੜ ਜ਼ਮੀਨ ਜਿਹੜੀ ਵਾਧੂ ਨਿਕਲਦੀ ਆ, ਉਹ ਕਿਹਾ ਵੀ ਆਹ ਜ਼ਮੀਨਾਂ ਵੰਡੋ। ਜਿਹੜੀ ਆਪਾਂ ਕਿਹਾ ਕਿ ਜੇ ਪੂਰੇ ਭਾਰਤ ਦੀ ਇਕਿਆਸੀ ਕਰੋੜ ਏਕੜ ਜ਼ਮੀਨ ਆ, ਜਿਹਦੇ ਚੋਂ ਚਾਲੀ ਕਰੋੜ ਏਕੜ ਦੇ ਵਿੱਚ ਖੇਤੀ ਹੁੰਦੀ ਆ, ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਇਹਦੇ ਤੋਂ ਜਿਹੜੀ ਬਹੁਤ ਜ਼ਮੀਨ ਆ, ਜਿਹੜੀ ਲਗਭਗ ਪੌਣੇ ਦਸ ਕਰੋੜ ਏਕੜ ਜ਼ਮੀਨ ਇਹੋ ਜਿਹੀ ਨਿਕਲਦੀ ਆ ਜਿਹੜੀ ਬਹੁਤ ਘੱਟ ਪੈਸੇ ਲਾ ਕੇ ਜਿਹੜੀ ਉਪਜਾਊ ਕੀਤੀ ਜਾ ਸਕਦੀ ਆ। ਦਸ ਪੰਜਾਬਾਂ ਜਿੰਨੀ ਜ਼ਮੀਨ ਹੋਰ ਪਈ ਆ ਵੀ ਉਹ ਜ਼ਮੀਨਾਂ ਵੰਡੋ ਲੋਕਾਂ ਦੇ ਵਿੱਚ। ਇਹ ਆਪਾਂ ਇੱਥੋਂ ਦੀ ਮੋਦੀ ਹਕੂਮਤ ਨੂੰ ਕਹਿੰਦੇ ਰਹੇ ਆ ਇਹ ਜਿਹੜੀ ਇੱਥੇ ਪੰਜਾਬ ਸਰਕਾਰ ਕਰ ਸਕਦੀ ਆ ਕਿ ਜਿਹੜਾ ਇੱਥੇ ਪੰਜਾਬ ਦੇ ਵਿੱਚ ਇਹ ਕਾਨੂੰਨ ਬਣਾ ਕੇ ਪੌਣੇ ਤਿੰਨ ਤਿੰਨ ਕਿੱਲੇ ਜ਼ਮੀਨ ਪੰਜਾਬ ਦੇ ਵਿੱਚ ਆਉਂਦੀ ਆ, ਤੁਸੀਂ ਆਹ ਲਾਗੂ ਕਰ ਦਿਓ। ਇਸ ਕਰਕੇ ਇਹ ਭਰਾਵੋ ਐ ਨਹੀਂ ਕਰਨਾ ਇਹਨਾਂ ਨੇ, ਇਹ ਤੁਹਾਨੂੰ ਇਕੱਠੇ ਹੋਣਾ ਪਊਗਾ। ਆਉਣ ਵਾਲੇ ਦਿਨਾਂ 'ਚ ਇਹ ਲਹਿਰ ਨੂੰ ਹੋਰ ਮਜ਼ਬੂਤ। ਆਹ ਗੱਲਾਂ ਜਿਹੜੀਆਂ ਚੱਲ ਪਈਆਂ ਅੱਜ ਟੈਲੀਵਿਜ਼ਨ ਚੈਨਲਾਂ ਤੇ ਚੱਲ ਰਹੀਆਂ ਨੇ, ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਮੁੱਖ ਮੰਤਰੀ ਨੂੰ ਕਹਿਣਾ ਪੈ ਗਿਆ ਕਿ ਸੋਲਾਂ ਸੌ ਪੇਜਾਂ ਦਾ ਇੱਕ ਖੇਤੀ ਨੀਤੀ ਦਾ ਖਾੜਾ ਜਿਹੜਾ ਤੀਹ ਸਤੰਬਰ ਤੱਕ ਅਸੀਂ ਤੁਹਾਨੂੰ ਦੇਵਾਂਗੇ, ਉਹਦੇ ਤੇ ਵੀ ਭਰਾਵੋ ਆਪਾਂ ਵਿਚਾਰਾਂਗੇ। ਸਾਡੇ ਵਾਸਤੇ ਕੰਮ ਇਹ ਨਿਕਲਿਆ ਕਿ ਆਹ ਖੇਤੀ ਨੀਤੀ ਦੀਆਂ ਜਿਹੜੀਆਂ ਗੱਲਾਂ ਨੇ ਇਹ ਭਰਾਵੋ ਸਾਡੇ ਪਿੰਡਾਂ 'ਚ ਹੋਰ ਵੱਡੀ ਪੱਧਰ ਤੇ ਪ੍ਰਚਾਰ ਕਰਕੇ ਕਿ ਜ਼ਮੀਨਾਂ ਦੀ ਕਾਣੀ ਵੰਡ ਆ ਜਿਹੜੀ ਉਹ ਦੂਰ ਕਰੋ, ਸਾਡੇ 'ਚ ਜ਼ਮੀਨਾਂ ਵੰਡੀਆਂ ਜਾਣ, ਫੇਰ ਆ ਜਿਹੜੇ ਕਿਸਾਨ ਨੇ ਇਹਨਾਂ ਦੇ ਸਿਰ ਕਰਜ਼ੇ ਨਹੀਂ ਚੜਨਗੇ। ਅਸੀਂ ਉਹਦੇ ਨਾਲ ਕਿਹਾ ਕਿ ਇੱਥੇ ਨਹਿਰੀ ਪਾਣੀ ਦਾ ਪ੍ਰਬੰਧ ਆ ਜਿਹੜਾ ਉਹ ਖੇਤ ਖੇਤ ਤੱਕ ਹੋ ਸਕਦਾ, ਖੇਤ ਖੇਤ ਤੱਕ ਫ੍ਰੀ ਮਿਲ ਸਕਦਾ, ਧਰਤੀ ਚੋਂ ਕੱਢਣ ਦੀ ਲੋੜ ਨਹੀਂ ਹੈ। ਜਿਹੜੇ ਹਾਕਮ ਇਹ ਕਹਿੰਦੇ ਨੇ ਕਿ ਕਿਸਾਨਾਂ ਨੇ ਧਰਤੀ ਚੋਂ ਪਾਣੀ ਕੱਢ ਕੱਢ ਕੇ ਜਣੀ ਧਰਤੀ ਦਾ ਪਾਣੀ ਡੂੰਘਾ ਕਰਤਾ, ਬੰਜਰ ਕਰਤੀ ਧਰਤੀ, ਆਪਾਂ ਇਹਨਾਂ ਬੇਈਮਾਨਾਂ ਨੂੰ ਕਿਹਾ ਕਿ ਤੁਹਾਡੀਆਂ ਨੀਤੀਆਂ ਕਰਕੇ, ਤੁਹਾਡੇ ਹਰੇ ਇਨਕਲਾਬ ਕਰਕੇ ਧਰਤੀ ਦਾ ਪਾਣੀ ਡੂੰਘਾ ਹੋਇਆ। ਆ ਦੋ ਦਰਿਆਵਾਂ ਦਾ ਪਾਣੀ ਆ ਜਿਹੜਾ ਰਾਵੀ ਤੇ ਬਿਆਸ ਦਾ ਪਾਣੀ, ਦੋਨੇ ਦਰਿਆਵਾਂ ਦੇ ਦਾ ਪਾਣੀ ਆ ਜਿਹੜਾ ਅਠਾਰਾਂ ਪੁਆਇੰਟ ਛਪੰਜਾ ਮਿਲੀਅਨ ਏਕੜ ਫੁੱਟ ਪਾਣੀ, ਜਿਹਦੇ ਚੋਂ ਅੱਠ ਜਿਹੜਾ ਮਿਲੀਅਨ ਏਕੜ ਫੁੱਟ ਪਾਣੀ ਉਹ ਜਿਹੜਾ ਰਾਜਸਥਾਨ ਨੂੰ ਦਿੱਤਾ, ਉਹਦੇ ਚੋਂ ਬਾਰਾਂ ਪੁਆਇੰਟ ਛਪੰਜਾ ਮਿਲੀਅਨ ਏਕੜ ਫੁੱਟ ਬਚਦਾ। ਜੇ ਪਾਣੀ ਪੂਰੇ ਜਿਹੜੇ ਆਪਣੇ ਖੇਤਾਂ ਨੂੰ ਲਾਉਣਾ ਹੋਵੇ, ਇੱਕ ਕਰੋੜ ਪੰਜ ਲੱਖ ਏਕੜ ਜ਼ਮੀਨ ਆ, ਉਹ ਭਰਾਵੋ ਡੇਢ ਡੇਢ ਇੰਚ ਪਾਣੀ ਲਾਉਣਾ ਹੋਵੇ ਜੇ, ਤਾਂ ਉਹ ਜਿਹੜਾ ਪੂਰਾ ਪਾਣੀ ਦਸ ਬਾਰਾਂ ਪਾਣੀ ਨੇ ਜਿਹੜੇ ਉਹ ਸਾਰੇ ਖੇਤਾਂ ਤੱਕ ਲੱਗ ਸਕਦੇ ਨੇ। ਇੱਥੇ ਨਵੀਆਂ ਨਹਿਰਾਂ ਕੱਢੀਆਂ ਜਾਣ, ਨਵੇਂ ਸੂਏ ਕੱਢੇ ਜਾਣ, ਉਹਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਸਾਡੇ ਖੇਤਾਂ ਤੱਕ ਪਾਣੀ ਆ ਜਿਹੜਾ ਉਹ ਫ੍ਰੀ ਮਿਲ ਸਕਦਾ। ਜਿਹੜੀਆਂ ਨਹਿਰਾਂ ਕੱਢੋਗੇ, ਜਿਹੜੀ ਆ ਬਿਜਲੀ ਆ ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਦਿੰਦੇ ਹੋ, ਉਹ ਬਿਜਲੀ ਜਿਹੜੀ ਮੁਫਤ ਮਿਲ ਸਕਦੀ ਆ, ਫ੍ਰੀ ਮਿਲ ਸਕਦੀ ਆ। ਇਹੋ ਜਿਹੇ ਜਿਹੜੇ ਉਹ ਝਾਲਾਂ ਦੇ ਉੱਤੇ ਆ ਨਹਿਰਾਂ ਦੇ ਉੱਤੇ ਪ੍ਰੋਜੈਕਟ ਲਾ ਕੇ ਜਿਹੜਾ ਪਾਣੀ ਨੀਵਾਂ ਸਿੱਟ ਕੇ ਉਹ ਮਸ਼ੀਨ ਨੂੰ ਘੁਮਾ ਕੇ ਜਿਹੜੀ ਬਿਜਲੀ ਆ ਜਿਹੜੀ ਮੁਫਤ ਆ, ਜਿਹਦੇ ਨਾਲ ਜਿਹੜੇ ਉਹ ਪਲਾਟ ਲੱਗਣਗੇ, ਜਿਹੜੇ ਸਾਡੇ ਨੌਜਵਾਨ ਆ ਇੱਥੋਂ ਸੱਤ ਸਮੁੰਦਰੋਂ ਪਾਰ ਜਾ ਰਹੇ ਨੇ, ਸਾਡਾ ਦਿਮਾਗ ਬਾਹਰ ਜਾ ਰਿਹਾ, ਉਹ ਦਿਮਾਗ ਉਹ ਨੌਜਵਾਨਾਂ ਨੂੰ ਉੱਥੇ ਨੌਕਰੀਆਂ ਮਿਲ ਸਕਦੀਆਂ ਨੇ। ਇਸ ਕਰਕੇ ਉਹ ਨੌਜਵਾਨ ਨੇ ਜਿਹੜੇ ਆ ਖੇਤੀ ਦੇ ਜਿਹੜੇ ਬੀਜ ਨੇ, ਜਿਹੜਾ ਕਾਰਪੋਰੇਟ ਆ ਸਾਡੇ ਖੇਤੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਇੱਥੇ ਜਿਹੜੀਆਂ ਕੀਟਨਾਸ਼ਕ ਦਵਾਈਆਂ ਨੇ, ਉਹ ਰੇਹ ਨੇ, ਉਹ ਜਿਹੜੇ ਬੀਜ ਨੇ, ਉਹ ਜਿਹੜੀ ਉਹ ਜਿਹੜਾ ਸਾਮਰਾਜ ਇੱਥੇ ਲੈ ਕੇ ਆ ਰਿਹਾ, ਉਹ ਸਾਡੇ ਬੱਚੇ ਇੱਥੇ ਤਿਆਰ ਕਰਨ। ਉਹ ਜਿਹੜਾ ਸਾਡਾ ਦਿਮਾਗ ਆ, ਜਿਹਨੇ ਇੱਥੇ ਪੀਟਰ ਰੇਹੜੇ ਤਿਆਰ ਕਰ ਲਏ, ਜਿਨ੍ਹਾਂ ਨੇ ਇੱਥੇ ਜਿਹੜੀਆਂ ਮੋਟਰਸਾਈਕਲ ਰੇਹੜੀਆਂ ਤਿਆਰ ਕਰ ਲਈਆਂ, ਉਹ ਆ ਬੈਠਾ ਉਹ ਦਿਮਾਗ ਜਿਨ੍ਹਾਂ ਨੇ ਆਪਣੀਆਂ ਟਰਾਲੀਆਂ ਦੇ ਵਿੱਚ ਜਿਹੜੀ ਇਹੋ ਜਿਹੇ ਜਿਹੜੇ ਉਹ ਕੂਲਰ ਫਿੱਟ ਕਰ ਲਏ, ਉਹਦੇ 'ਚ ਪਲੱਗ ਫਿੱਟ ਕਰ ਲਏ, ਉਹ ਪੂਰਾ ਸਿਸਟਮ ਆ ਜਿਹੜਾ ਜਿਹਦੇ 'ਚ ਚਾਰਜਰ ਦਾ ਵੀ ਪ੍ਰਬੰਧ ਆ। ਉਹ ਜਦੋਂ ਸਾਰਾ ਸਿਸਟਮ ਆ ਦਿਮਾਗ ਪੈਦਾ ਕਰ ਸਕਦਾ, ਫੇਰ ਆ ਬੀਜ ਵੀ ਤਿਆਰ ਕਰ ਸਕਦਾ, ਫੇਰ ਇਹੋ ਜਿਹੇ ਜਿਹੜੇ ਖਾਦ ਨੇ ਉਹ ਖਾਦਾਂ ਵੀ ਤਿਆਰ ਹੋ ਸਕਦੀਆਂ ਨੇ। ਇਸ ਕਰਕੇ ਸਰਕਾਰ ਨੂੰ ਕਿਹਾ ਕਿ ਆਹ ਕੰਮ ਕਰੋ। ਇਸ ਕਰਕੇ ਦੇ ਨਾਲ ਆਪਾਂ ਮੰਗ ਕਰਦੇ ਹਾਂ ਕਿ ਸਾਡੀ ਪੈਨਸ਼ਨ ਆ ਜਿਹੜੀ ਉਹ ਕਿਸਾਨਾਂ ਦੀ ਘੱਟੋ ਘੱਟ ਦਸ ਹਜ਼ਾਰ ਰੁਪਇਆ ਪੈਨਸ਼ਨ ਦਾ ਪ੍ਰਬੰਧ ਕਰੇ ਸਰਕਾਰ। ਇਹ ਭਰਾਵੋ ਭੀਖ ਨਹੀਂ ਮੰਗਦੇ, ਇਹ ਆਪਾਂ ਕਹਿੰਦੇ ਆ ਕਿ ਇਹ ਤੇ ਸਾਡਾ ਹੱਕ ਬਣਦਾ, ਇਹ ਹੱਕ ਅਸੀਂ ਆਪਣਾ ਬਹਾਲ ਕਰਾਉਣ ਦੀ ਗੱਲ ਕਰਦੇ ਆ। ਜਿਹੜੀ ਉਹ ਪੈਨਸ਼ਨਾਂ ਦੀ ਨੀਤੀ ਆ ਜਿਹੜੀ ਇੱਥੋਂ ਦੇ ਐਸਐਸਪੀ ਨੂੰ, ਡੀਸੀ ਨੂੰ, ਜਿਹੜੇ ਵੱਡੇ ਆਈਪੀਐਸ ਅਫਸਰ ਨੇ, ਉਹਨਾਂ ਦੀਆਂ ਲੱਖਾਂ ਰੁਪਏ ਪੈਨਸ਼ਨਾਂ ਨੇ, ਉਹ ਕੀ ਕਹਿ ਕੇ ਦਿੰਦੇ ਹੋ, ਕੀ ਪਾਲਿਸੀ ਆ ਤੁਹਾਡੀ? ਉਹ ਪਾਲਿਸੀ ਇਹ ਆ, ਕਹਿੰਦੇ ਇਹਨਾਂ ਨੇ ਦੇਸ਼ ਦੇ ਭਵਿੱਖ ਵਾਸਤੇ, ਦੇਸ਼ ਦੇ ਵਿਕਾਸ ਵਾਸਤੇ, ਦੇਸ਼ ਦੀ ਤਰੱਕੀ ਵਾਸਤੇ ਕਹਿੰਦੇ ਕੋਈ ਕੰਮ ਕੀਤਾ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਤਾਂ ਅਸੀਂ ਪੈਨਸ਼ਨ ਦਿੰਦੇ ਆ। ਓਏ ਹਾਕਮੋ, ਤੁਹਾਨੂੰ ਕਹਿਣ ਵਾਸਤੇ ਆਏ ਆ ਕਿ ਜਿਹੜੀਆਂ ਮਾਵਾਂ ਬੈਠੀਆਂ ਨੇ ਫੋਟੋਆਂ ਲਈ ਆਪਦੇ ਉਹਨਾਂ ਪੁੱਤਾਂ ਦੀਆਂ, ਉਹਨਾਂ ਆਪਣੇ ਸਿਰ ਦੇ ਸਾਈਆਂ ਦੀਆਂ ਜਿਹੜੇ ਖੁਦਕੁਸ਼ੀਆਂ ਕਰ ਗਏ, ਉਹ ਜਿਹੜੇ ਜਣੀ ਇੱਥੇ ਐਡੇ ਐਡੇ ਟਿੱਬੇ ਢਾਲ ਕੇ ਜਿਨ੍ਹਾਂ ਨੇ ਲਹਿਰਾਂ ਬਹਿਰਾਂ ਲਾਤੀਆਂ, ਜਿਨ੍ਹਾਂ ਨੇ ਜਣੀ ਸਕੂਲ ਨਹੀਂ ਗਏ, ਜਣੀ ਉਹ ਖੇਤਾਂ ਦੇ ਵਿੱਚ ਹੀ ਵੱਟਾਂ ਤੇ ਸਾਰੀਆਂ ਉਮਰਾਂ ਲਾਤੀਆਂ, ਵੱਟਾਂ ਤੇ ਮਰ ਜਾਂਦੇ ਨੇ ਜਿਹੜੇ। ਅਸੀਂ ਇਸ ਕਰਕੇ ਕਹਿੰਦੇ ਆ ਕਿ ਅਸੀਂ ਤਾਂ ਸਾਰੀ ਜ਼ਿੰਦਗੀ ਦੇ ਵਾਸਤੇ ਲਾਤੀ। ਓਏ ਹੜੰਬਿਆਂ ਦੇ ਵਿੱਚ ਸਾਡੀਆਂ ਬਾਹਾਂ ਵੱਢੀਆਂ ਗਈਆਂ ਜਿਹੜੀਆਂ ਨੌਜਵਾਨ ਕਿਸਾਨਾਂ ਦੀਆਂ, ਉਹ ਕੂਈਆਂ 'ਚ ਦਬ ਕੇ ਰਹਿ ਗਏ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆ ਦੇਸ਼ ਦੇ ਭਵਿੱਖ ਵਾਸਤੇ, ਦੇਸ਼ ਦੇ ਵਿਕਾਸ ਵਾਸਤੇ ਲਾਈ ਆ। ਹਾਕਮੋ, ਫੇਰ ਸਾਡਾ ਪੈਨਸ਼ਨ ਦਸ ਹਜ਼ਾਰ ਰੁਪਇਆ ਪੈਨਸ਼ਨ ਕਿਉਂ ਨਹੀਂ ਹੈ ਸਾਡੇ ਵਾਸਤੇ? ਇਹ ਗੱਲਾਂ ਨੇ ਜਿਹੜੀਆਂ ਇਹ ਤੁਸੀਂ ਕੀਤੀਆਂ ਨੇ ਭਰਾਵੋ। ਇਸ ਕਰਕੇ ਇਹ ਗੱਲਾਂ ਜਦੋਂ ਆਪਾਂ ਅੱਗੇ ਵਧਾਈਆਂ ਨੇ ਕਿ ਸਾਡੇ ਵਾਸਤੇ ਜਿਹੜੀ ਐਮਐਸਪੀ ਦਾ ਪ੍ਰਬੰਧ ਕਰੇ ਸਰਕਾਰ, ਐਮਐਸਪੀ ਦਾ ਪ੍ਰਬੰਧ ਆਪਾਂ ਇਹ ਕਹਿੰਦੇ ਆ ਕਿ ਸਰਕਾਰ ਸਵਾਮੀਨਾਥਨ ਨੇ ਜਿਹੜੀ ਉਹਦੀ ਰਿਪੋਰਟ, ਉਹਦੇ ਮੁਤਾਬਕ ਜਿਹੜਾ ਕਿਸਾਨ ਖੇਤ ਦੇ ਵਿੱਚ ਕੰਮ ਕਰਦਾ, ਉਹਦਾ ਪਸੀਨਾ ਡੋਲਦਾ, ਉਹ ਮਜ਼ਦੂਰ ਦੀ ਮਜ਼ਦੂਰੀ ਲੱਗਦੀ ਆ, ਉਹ ਜੋੜੀ ਜਾਵੇ, ਸਾਡੇ ਟਰੈਕਟਰ ਦੀ ਘਸਾਈ ਜੋੜੀ ਜਾਵੇ, ਸਾਡੇ ਜਿੰਨੀਆਂ ਦਵਾਈਆਂ ਹੋਰ ਸਾਰਾ ਸਿਸਟਮ ਆਉਂਦਾ ਉਹ ਜੋੜਿਆ ਜਾਵੇ। ਜਣੀ ਜਿਹੜੇ ਕਿਸਾਨ ਨੇ ਉਹ ਭਰਾਵੋ, ਅਸੀਂ ਇਹ ਕਹਿੰਦੇ ਆ ਇੱਕ ਆਪਰੇਟਰ ਆਪਰੇਟਰ ਜਿਵੇਂ ਇੱਕ ਡਾਕਟਰ, ਉਹਨੂੰ ਪਤਾ ਕਿ ਆਹ ਮਰੀਜ਼ ਨੂੰ ਬੁਖਾਰ ਹੋਇਆ, ਆਹ ਮਰੀਜ਼ ਨੂੰ ਆਹ ਕਦਾ, ਇਹਨੂੰ ਆਹ ਗੋਲੀ ਦੇਣੀ ਪਊਗੀ, ਇਹਦੇ ਆਹ ਟੀਕਾ ਲੱਗੂਗਾ। ਇਹ ਜਿਹੜਾ ਕਿਸਾਨ ਆ, ਇਹ ਇੱਕ ਡਾਕਟਰ ਆ, ਇਹ ਇੱਕ ਮਿਸਤਰੀ ਆ, ਜਿਹਨੂੰ ਪਤਾ ਕਿ ਹੁਣ ਬਈ ਸਾਡੀ ਧਰਤੀ ਆ ਜਿਹੜੀ ਇਹ ਜਿਹੜੀ ਇਹ ਹੁਣ ਵਾਹੁਣੀ ਪਊਗੀ, ਹੁਣ ਇਸ ਤੋਂ ਬਾਅਦ ਇਹਦੇ ਚ ਇੰਨੀ ਗਿੱਲ ਆ, ਇਹਦੇ ਚ ਹੁਣ ਬੀਜ ਬੀਜਣਾ ਪਊਗਾ, ਇੰਨੇ ਦਿਨਾਂ ਬਾਅਦ ਪਾਣੀ ਲੱਗੂਗਾ, ਇੰਨੇ ਦਿਨਾਂ ਬਾਅਦ ਇਹਦੀ ਗੜਾਈ ਹੋਊਗੀ। ਇਹ ਇੱਕ ਕਿਸਾਨ ਜਿਹੜੀ ਇੱਕ ਮਿਸਤਰੀ ਦੇ ਤੌਰ ਦੇ ਉੱਤੇ ਇਹਨੂੰ ਮੰਨ ਕੇ ਜਿਹੜੀ ਆਪਰੇਟਰ ਦੀ ਤਨਖਾਹ ਜਿਹੜੀ ਉਹ ਦਿੱਤੀ ਜਾਵੇ। ਇਹ ਮੰਗਾਂ ਨੇ ਜਿਹੜੀਆਂ ਅਸੀਂ ਕਿਹਾ ਕਿ ਇੱਥੋਂ ਦੀ ਸਰਕਾਰ ਆ ਜਿਹੜੀ ਆ ਲੋਕਾਂ ਵਾਸਤੇ ਆ ਸਿਸਟਮ ਲੈ ਕੇ ਆਵੇ, ਲੋਕ ਪੱਖੀ ਸਿਸਟਮ। ਅਸੀਂ ਇਹ ਕਹਿੰਦੇ ਆ ਕਿ ਇੱਥੇ ਪਾਲਿਸੀ ਬਣਾਵੇ ਸਰਕਾਰ ਆ। ਉਹ ਜਿਹੜੇ ਆ ਹਾਕਮ ਨੇ ਜਿਹੜੇ ਜਿਹੜੀ ਇਹਨਾਂ ਦੀਆਂ ਫੈਕਟਰੀਆਂ ਇਹ ਅੱਗ ਲਾਉਂਦੇ ਨੇ, ਇਹ ਕਹਿੰਦੇ ਨੇ ਸੜ ਗਈ, ਉਹਨਾਂ ਦਾ ਕਰੋੜਾਂ ਰੁਪਈਆ ਵੱਟੇ ਖਾਤੇ ਪਾ ਦਿੱਤਾ ਜਾਂਦਾ। ਅਸੀਂ ਇਹ ਕਹਿੰਦੇ ਆ ਕਿ ਜੇ ਕਿਸਾਨ ਬੀਜ ਬੀਜਦਾ, ਉਹ ਬੀਜ ਨਹੀਂ ਉੱਗਦਾ, ਫਿਰ ਉਹ ਕੰਪਨੀ ਦਾ ਉਹ ਬੀਜ ਹੈਗਾ। ਇਸ ਕਰਕੇ ਉਹਦੇ ਚ ਕਿਸਾਨ ਦਾ ਕਸੂਰ ਦੱਸੋ ਕੀ ਆ? ਜੇ ਮੀਂਹ ਆ ਗਈ, ਹਨੇਰੀ ਆ ਗਈ, ਤੂਫਾਨ ਆ ਗਿਆ, ਸਾਡੀ ਕਣਕ ਜਿਹੜੀ ਗੜਿਆਂ ਨਾਲ ਮਾਰੀ ਗਈ, ਉਹਦੇ ਚ ਕਿਸਾਨ ਦਾ ਕਸੂਰ ਦੱਸੋ ਕੀ ਆ? ਇਸ ਕਰਕੇ ਇਹ ਮੰਗਾਂ ਨੇ ਜਿਹੜੀਆਂ, ਇਹ ਮੰਗਾਂ ਆਪਾਂ ਪੂਰੀ ਤਰ੍ਹਾਂ ਦੇ ਨਾਲ ਇੱਥੋਂ ਦੀ ਹਕੂਮਤ ਦੇ ਅੱਗੇ ਲੈ ਕੇ ਆਏ ਆ ਕਿ ਆਹ ਜਿਹੜੀ ਸਾਡੀ ਖੇਤੀ ਨੀਤੀ ਆ, ਇਹ ਖੇਤੀ ਨੀਤੀ ਲੈ ਕੇ ਆਓ, ਇਹਦੇ ਨਾਲ ਕੁੱਲ ਲੋਕ ਨੇ ਜਿਹੜੇ ਉਹਨਾਂ ਦੀ ਮੁਕਤੀ ਆ ਜਿਹੜੀ ਇਹ ਹੋਊਗੀ। ਇਸ ਕਰਕੇ ਭਰਾਵੋ, ਆ ਜਿਹੜੀਆਂ ਪੂਰੀ ਤਰ੍ਹਾਂ ਦੇ ਨਾਲ ਜਦੋਂ ਤੁਸੀਂ ਇੱਥੇ ਆਏ ਹੋ, ਜਿਹੜੀ ਹੈਰਾਨੀ ਦੀ ਗੱਲ ਇਹ ਆ, ਜਦੋਂ ਚਾਰ ਤਰੀਕ ਨੂੰ ਪੂਰਾ ਮੀਂਹ ਆਇਆ। ਉਹ ਮੀਂਹ ਜਦੋਂ ਪਿਆ, ਜਦੋਂ ਸਵੇਰੇ ਅਸੀਂ ਜਿਹੜੀ ਗੱਡੀ ਚੋਂ ਉਤਰ ਕੇ ਐਂ ਲੱਗਦਾ ਸੀਗਾ ਵੀ ਐਡੀ ਕੁ ਦੂਰ ਕਿਵੇਂ ਜਾਵਾਂਗੇ, ਪੂਰਾ ਚਿੱਕੜ ਹੋ ਗਿਆ, ਪੂਰਾ ਗਾਹ ਮੱਚ ਗਿਆ। ਉਹਦੇ ਬਾਵਜੂਦ ਅਸੀਂ ਇਹ ਸੋਚਦੇ ਰਹੇ ਕਿ ਅੱਜ ਸਟੇਜ ਕਿਵੇਂ ਚਲਾਵਾਂਗੇ, ਕੀ ਕਰਾਂਗੇ, ਜਿਹੜੀ ਵਿਉਂਤ ਬਣਾਈ ਵੀ ਗੱਡੀਆਂ 'ਚ ਸਾਧਨਾਂ 'ਚ ਖੜ ਜਾਣਗੇ ਲੋਕ, ਇਸ ਕਰਕੇ ਆਪਾਂ ਖੜ ਕੇ ਘੰਟਾ ਅੱਧਾ ਘੰਟਾ ਸਟੇਜ ਚਲਾ ਲਾਂਗੇ। ਪਰ ਭਰਾਵੋ, ਜਦੋਂ ਇੱਥੇ ਸਟੇਜ ਆ ਕੇ ਜਦੋਂ ਇਧਰੋਂ ਸਟੇਜ ਸਕੱਤਰ ਵੱਲੋਂ ਸਟੇਜ ਚਲਾਈ ਗਈ, ਜਾਣੀ ਅਸੀਂ ਹੈਰਾਨ ਹੋਏ ਇਹ ਗੱਲ ਨੂੰ ਕਿ ਜਿਹੜੇ ਆ ਮੈਟ ਪੂਰੀ ਤਰ੍ਹਾਂ ਗਿੱਲੇ ਸੀਗੇ। ਜਦੋਂ ਤੁਸੀਂ ਇੱਥੇ ਬੈਠੇ ਹੋ, ਜਿਹੜੀ ਇੱਥੋਂ ਦੀ ਜਿਹੜੀ ਇੰਟੈਲੀਜੈਂਸੀ ਆ ਉਹ ਨੋਟ ਕਰਦੀ ਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਖੁਦਕੁਸ਼ੀਆਂ ਕਰਕੇ ਮਰਨ ਨਾਲੋਂ, ਕਰਜ਼ੇ ਕਰਕੇ ਮਰਨ ਨਾਲੋਂ ਆਹ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਕੇ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਉਹ ਜਦੋਂ ਤੁਸੀਂ ਬੈਠੇ ਹੋ, ਇਹਨਾਂ ਨੂੰ ਪਤਾ ਹਾਕਮਾਂ ਨੂੰ ਕਿ ਲੋਕ ਪੂਰੀ ਤਰ੍ਹਾਂ ਦੇ ਨਾਲ ਆਪਣੀ ਗੱਲ ਨੂੰ ਸਮਝ ਚੁੱਕੇ ਨੇ। ਹੁਣ ਭਰਾਵੋ, ਤੁਹਾਡੇ ਵਾਸਤੇ ਵੱਡੀ ਗੱਲ ਇਹ ਆ, ਹੁਣ ਪਿੰਡਾਂ 'ਚ ਜਾ ਕੇ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਖੇਤੀ ਨੀਤੀ ਵਾਲੀ ਗੱਲ ਆ ਜਿਹੜੀ ਪਿੰਡ ਪਿੰਡ ਘਰ ਘਰ ਲੈ ਕੇ ਪੂਰੀ ਜਿਹੜੀ ਪੂਰੀ ਤਰ੍ਹਾਂ ਉਹ ਲੈ ਕੇ ਜਾਣ ਦੀ ਲੋੜ ਆ। ਆਉਣ ਵਾਲੇ ਦਿਨਾਂ 'ਚ ਇਹਦੇ ਤੇ ਵੱਡੇ ਸੰਘਰਸ਼ ਨੇ ਜਿਹੜੇ ਫੇਰ ਆਉਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।